ਸੋ ਲਓ ਜੀ, ਨਾ ਤੁਹਾਨੂੰ ਜਲੰਧਰ ਜਾਣ ਦੀ ਲੋੜ ਆ, ਨਾ ਲੁਧਿਆਣੇ ਜਾਣ ਦੀ ਲੋੜ ਆ, ਨਾ ਫਗਵਾੜੇ, ਨਾ ਤੁਹਾਨੂੰ ਜਾਣ ਦੀ ਲੋੜ ਆ ਨਵਾਂ ਸ਼ਹਿਰ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 6-600, 7-700 ਦੇ ਸੂਟ, Wada Depot ਆਜ਼ਾਦ ਚੌਕ Banga ਆ ਜਾਓ, ਤੁਹਾਨੂੰ ਅਸੀਂ ਦਵਾਂਗੇ ਸਿਰਫ 250 ਰੁਪਏ ਦੇ ਵਿੱਚ ਸੂਟ। ਜਿਹੜਾ ਤੁਸੀਂ ਲੈਂਦੇ ਹੋ 800, 900, 1000 ਰੁਪਏ ਦਾ, ਉਹ ਤੁਹਾਨੂੰ ਅਸੀਂ ਦਵਾਂਗੇ ਸਿਰਫ 350 ਰੁਪਏ ਦੇ ਵਿੱਚ। ਰੇਟ ਅਸੀਂ ਕੱਲੇ ਕੱਲੇ ਤੇ ਲਿਖ ਕੇ ਲਾਏ ਆ। ਜਿਹੜੇ ਤੁਸੀਂ ਬਾਜ਼ਾਰਾਂ 'ਚ ਬੁਟੀਕਾਂ ਵਾਲੇ, ਫੋਟੋਆਂ ਵਾਲੇ ਸੂਟ ਤੁਸੀਂ ਲੈਂਦੇ ਹੋ 1200, 1100, 1300, ਇੱਥੇ ਦਵਾਂਗੇ ਸਿਰਫ 450 ਰੁਪਏ ਦੇ ਵਿੱਚ। ਜਿਹੜੇ ਤੁਸੀਂ ਲੈਂਦੇ ਹੋ 16 1600, 1700, 15 1500 ਵਾਲੇ ਸੂਟ, ਇੱਥੇ ਦਵਾਂਗੇ ਸਿਰਫ 550 ਰੁਪਏ ਦੇ ਵਿੱਚ ਹੈਵੀ ਸੂਟ, ਵਿਆਹ ਸ਼ਾਦੀ ਦਾਜਵਰੀ ਵਾਲੇ। ਸਰ, ਸਮਝ ਨਹੀਂ ਆਉਂਦੀ, ਕੋਈ 5 ਰੁਪਏ ਨਹੀਂ, ਕੋਈ 10 ਨਹੀਂ, ਕੋਈ 50 ਰੁਪਏ ਨਹੀਂ, ਤੁਸੀਂ ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਕੀਤੇ। ਕੋਈ ਸੇਲ ਸੂਲ ਲੱਗੀ ਹੈ ਜਾਂ ਕੋਈ ਸਪੈਸ਼ਲ ਚੱਲ ਰਿਹਾ, ਡਿਸਕਾਊਂਟ ਚੱਲ ਰਿਹਾ ਕੋਈ?
ਭਾਜੀ, ਇੱਥੇ ਫੈਕਟਰੀ ਰੇਟ ਤੇ ਸਮਾਨ ਵਿਕਦਾ, ਕੋਈ ਸੇਲ ਨਹੀਂ ਹੈਗੀ। ਲੋਕੀ ਹੈਰਾਨ ਆ ਵੀ ਇੰਨੇ ਸਸਤੇ ਰੇਟ ਕਿਉਂ ਵੇਚਦੇ ਆ। ਉਹਦਾ ਕਾਰਨ ਇੱਕੋ ਇੱਕ ਆ, 5 ਤੋਂ 10 ਰੁਪਏ ਸੂਟ ਪ੍ਰੋਫਿਟ ਦੇ ਨਾਲ ਇੱਥੇ ਚੀਜ਼ ਮਿਲਣੀ ਆ। ਲੋਕੀ ਸੋਚ ਕੇ ਵੀ ਇਹ ਰੇਟ ਨਹੀਂ ਲਿਆ ਸਕਦੇ ਬਾਜ਼ਾਰ, ਚਾਹੇ ਫੈਕਟਰੀਆਂ ਤੱਕ ਵੀ ਪਹੁੰਚ ਜਾਣ, ਉਹਨਾਂ ਨੂੰ ਇਸ ਰੇਟ ਤੇ ਸਮਾਨ ਨਹੀਂ ਮਿਲ ਸਕਦਾ ਜੋ ਰੇਟ ਤੇ ਅਸੀਂ ਵੇਚਦੇ, ਕਿਉਂਕਿ ਸਾਡੇ ਡਾਇਰੈਕਟ ਕੰਟੈਕਟ ਹੈਗੇ ਉਹਨਾਂ ਨਾਲ।
ਅਸੀਂ ਹੋਲਸੇਲ ਸਟੋਰਾਂ ਕੋਲ ਵੀ ਜਾਂਦੇ ਹਾਂ ਵੱਡੇ ਵੱਡੇ ਲੁਧਿਆਣੇ, ਉਹਨਾਂ ਦੀ ਸ਼ਰਤ ਹੁੰਦੀ ਆ ਵੀ ਤੁਸੀਂ ਸਾਡੇ ਕੋਲ ਸੈੱਟ ਬਾਏ ਸੈੱਟ ਲੈ ਜਾਓ, ਪਰ ਰੇਟ ਜ਼ਿਆਦੇ ਹੁੰਦੇ ਆ। ਤੁਹਾਡੀ ਕੋਈ ਸ਼ਰਤ ਹੈਗੀ ਵੀ ਸਾਨੂੰ ਸੈੱਟ ਪੂਰਾ ਲੈਣਾ ਪੈਣਾ ਕਸਟਮਰ ਨੂੰ, ਕੋਈ ਸਿੰਗਲ ਸੂਟ ਵੀ ਲੈ ਕੇ ਜਾ ਸਕਦੇ ਆ?
ਭਾਜੀ, ਇੱਥੇ ਕੋਈ ਸ਼ਰਤ ਨਹੀਂ ਹੈਗੀ, ਚਾਹੇ ਕੋਈ ਇੱਕ ਸੂਟ ਲੈ ਜਾਵੇ, ਚਾਹੇ ਲੈ ਜਾਵੇ 100। ਕਾਰਨ ਇਹੀ ਆ ਵੀ ਕਿਉਂਕਿ ਸਾਡੇ ਕੋਲ ਕੁਆਂਟੀਟੀ ਸੇਲ ਹੈਗੀ ਇੱਥੇ 20 20, 25 25, 30 30 ਹਜ਼ਾਰ ਇੱਕ ਇੱਕ ਡਿਜ਼ਾਈਨ ਦਾ ਰੋਜ਼ ਸੂਟ ਵਿਕਦਾ, ਤੇ ਅੱਧੇ ਤੋਂ ਜ਼ਿਆਦਾ ਦੁਕਾਨਦਾਰ, ਚਾਹੇ ਉਹ ਬੰਗਿਆਂ ਦੇ ਚਾਹੇ ਆਲੇ ਦੁਆਲੇ ਦੇ ਆ, ਉਹ ਇੱਥੋਂ ਸਵੇਰੇ ਆ ਕੇ ਸਮਾਨ ਲਿਆ ਕੇ ਵੇਚਦੇ ਪਏ। ਕਾਰਨ ਇਹ ਆ ਵੀ ਉਹਨਾਂ ਨੂੰ ਹੋਲਸੇਲ ਦੁਕਾਨਾਂ ਤੋਂ ਵੀ ਉਹ ਰੇਟ ਨਹੀਂ ਮਿਲਦਾ ਜੋ ਅਸੀਂ ਇੱਥੇ ਵੇਚਦੇ ਜੀ।
ਆ ਬੜਾ ਹੈਵੀ ਸੂਟ ਆ, ਕਢਾਈਆਂ ਕੁੜੀਆਂ ਕੱਢੀਆਂ, ਬੜਾ ਡਿਜ਼ਾਈਨਰ ਪੀਸ ਆ, 1800, 2000, 1600 ਇਦਾਂ, ਪਰ ਤੁਸੀਂ 550 ਦੇ ਵਿੱਚ ਦੇਈ ਜਾਂਦੇ ਹੋ।
ਭਾਜੀ, ਸਾਡੇ ਕੋਲ 550 ਲਿਆ ਕੇ ਦੁਕਾਨਦਾਰਾਂ ਨੇ ਕੋਈ 1000 ਦਾ ਵੇਚੀ ਜਾਂਦਾ, ਕੋਈ 1200 ਦਾ ਵੇਚੀ ਜਾਂਦਾ, ਕੋਈ ਕਹੀ ਜਾਂਦਾ ਮੇਰੀ ਆ ਓਰੀਜਨਲ ਕੁਆਲਿਟੀ ਆ, ਲਿਜਾਂਦੇ ਸਾਰੇ ਇੱਥੋਂ ਪਏ ਆ।
ਜੀ। ਸੋ ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਸੀਂ ਦੁਕਾਨਦਾਰ ਹੋ, ਚਾਹੇ ਵਿਆਹ ਸ਼ਾਦੀ ਦਾ ਦੇਣ ਲੈਣ ਲਈ ਕੱਪੜਾ ਲੈਣਾ, ਚਾਹੇ ਆਪਣੇ ਲੈਣਾ, Wada Depot ਆ ਜਾਓ। ਜਿਹੜਾ ਬਾਜ਼ਾਰ ਤੁਸੀਂ 50,000 ਰੁਪਏ ਦਾ ਕੱਪੜਾ ਨਾ, ਇੱਥੇ ਤੁਹਾਨੂੰ ਸਿਰਫ 17-18,000 ਦੇ ਦੇਣਾ। ਇਦਾਂ ਦੇ ਸੂਟ ਤੁਹਾਨੂੰ 350 ਰੁਪਏ ਦੇ ਵਿੱਚ ਮਿਲ ਜਾਣੇ ਆ। ਆਹ ਤੁਹਾਨੂੰ ਦੇਖੋ 450 ਦੇ ਵਿੱਚ ਦੇ ਰਹੇ ਆ। ਆਹ ਦੇਖੋ, ਆਹ ਬੜੇ ਡਿਜ਼ਾਈਨ ਵੀ 550 ਚ ਕਾਫੀ ਹੈਗੇ ਇੱਥੇ ਪਏ ਹੈਗੇ ਆ।
ਭਾਜੀ, ਆ ਕਰੇਪ ਦੇ ਵਿੱਚ ਸੂਟ ਆ, ਕੋਈ 900 ਦਾ, ਕੋਈ 1000 ਦਾ, ਕੋਈ 1200 ਦਾ। ਇੱਥੇ 5-10 ਰੁਪਏ ਪ੍ਰੋਫਿਟ ਪਾ ਕੇ ਸਿਰਫ 550 ਰੁਪਏ ਸੂਟ ਵਿਕਦਾ।
ਅੱਛਾ, ਤੁਸੀਂ ਇੱਕ ਹੋਰ ਬਹੁਤ ਵੱਡਾ ਐਲਾਨ ਕੀਤਾ ਜਿਹੜਾ ਕੋਈ ਦੁਕਾਨਦਾਰ ਜਵਾਬ ਨਹੀਂ ਦੇ ਸਕਦਾ, ਚੈਲੰਜ ਆ। ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲੋਂ ਸੂਟ ਲੈ ਜਾਓ, ਜੇ ਸਾਡੇ ਤੋਂ ਕੋਈ ਸਸਤਾ ਦੇ ਜਾਵੇ ਸੂਟ ਵੀ ਸਾਨੂੰ ਦੇ ਜਾਓ, ਪੈਸੇ ਵਾਪਸ ਲੈ ਜਾਓ।
ਕਿ ਓਪਨ ਚੈਲੰਜ ਆ, ਉਹ ਪਹਿਲਾਂ ਵੀ ਦੱਸਿਆ ਸੀ, ਅੱਜ ਵੀ ਆ।
ਜੀ।
ਜੇ ਸਾਡੇ ਤੋਂ ਕੋਈ ਸਸਤਾ ਸੂਟ ਵੇਚ ਦੇਵੇ ਤਾਂ ਉਹ ਸੂਟ ਤਾਂ ਫ੍ਰੀ ਦੇਣਾ ਹੀ ਦੇਣਾ ਨਾਲ, ਉਹ ਆਪਣੇ ਸੂਟ ਦੇ ਵੀ ਆ ਕੇ ਪੈਸੇ ਲੈ ਜਾਵੇ ਨਾਲ, ਪਰ ਲੈ ਕੇ ਆਵੇ ਨਾਲ ਉਹਦੇ ਨਾਲ ਦੇ ਇੱਕ ਲੈ ਆਵੇ, 10 ਲੈ ਆਵੇ, 50 ਲੈ ਆਵੇ, ਅਸੀਂ ਉਹੀ ਉਸੇ ਰੇਟ 'ਚ ਸੂਟ ਖਰੀਦਾਂਗੇ।
ਸੋ ਹੈਵੀ ਚੀਜ਼ਾਂ ਵੀ ਹੈਗੀਆਂ ਜਿਵੇਂ 2000 ਦਾ ਸੂਟ, 5000 ਦਾ ਸੂਟ, 10,000 ਦਾ ਸੂਟ।
ਦੇਖੋ ਜੀ, ਪਹਿਲਾਂ ਤਾਂ ਕਾਟਨ 'ਚ ਇੰਨੀ ਵੈਰਾਈਟੀ ਆ ਚੁੱਕੀ ਆ, 250 ਰੁਪਏ ਤੋਂ ਸ਼ੁਰੂ ਹੋ ਕੇ 5000 ਦੀ ਰੇਂਜ ਤੱਕ ਕਾਟਨ ਦੇ ਵਿੱਚ ਹੀ ਵੈਰਾਈਟੀ ਆ ਚੁੱਕੀ ਆ।
ਜੀ।
ਚਾਹੇ ਲੈ ਲਓ 250, 300, 400, ਇਹ ਬਾਜ਼ਾਰ ਡਬਲ ਰੇਟਾਂ ਤੋਂ ਵੀ ਵੱਧ ਵਿਕਦੀਆਂ ਹੈਗੀਆਂ ਵੈਰਾਈਟੀਆਂ ਇਹ ਵਾਲੀਆਂ।
ਸਰ, ਆਹ ਮੈਨੂੰ ਜ਼ਰੂਰ ਦੱਸ ਦਿਓ, ਕਿਉਂਕਿ ਇਹ 1000, 1100, 1200-1200 ਰੁਪਏ ਦੇ ਵਿੱਚ ਪ੍ਰਿੰਟ ਸੂਟ ਵਿਕਦੇ ਆ, ਇਹਦਾ ਰੇਟ ਕੀ ਕੱਢਿਆ ਤੁਸੀਂ?
ਦੇਖੋ ਜੀ, ਇੱਥੇ 70 ਰੁਪਏ ਮੀਟਰ ਕੱਪੜਾ ਹੈਗਾ, ਪਿਓਰ ਕਾਟਨ ਦੇ ਵਿੱਚ ਆ, ਐਕਸਪੋਰਟ ਕਾਟਨ ਦੇ ਵਿੱਚ ਕੁਆਲਿਟੀ ਆ। ਅਗਲਾ ਗਰਮੀਆਂ 'ਚ ਪਾਊਗਾ ਤੇ ਯਾਦ ਕਰੂਗਾ ਵੀ ਕੁਆਲਿਟੀ ਲਿਆਂਦੀ ਹੈਗੀ ਆ।
ਜੀ ਇਹਦੇ ਵਿੱਚ ਭਾਵੇਂ ਕੋਈ 6 ਮੀਟਰ ਲੈ ਲਵੇ, 5 ਲੈ ਲਵੇ, 10 ਲੈ ਲਵੇ, ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਕਟਾ ਲਵੇ।
ਬਿਲਕੁਲ, ਚਾਹੇ ਕੋਈ ਮੀਟਰ ਕਟਾ ਲਵੇ, ਚਾਹੇ 2 ਮੀਟਰ ਕਟਾ ਲਵੇ, ਚਾਹੇ 5 ਮੀਟਰ, 10 ਮੀਟਰ, ਜਿੰਨਾ ਚਾਹੀਦਾ ਆਪਣੀ ਜ਼ਰੂਰਤ ਅਨੁਸਾਰ ਜਾ ਸਕਦਾ।
ਥੋੜੇ ਹੋਰ ਤੁਸੀਂ ਕਹਿੰਦੇ ਵੀ ਵੱਡਾ ਸਾਡਾ ਫਾਇਦਾ ਤੁਸੀਂ ਕਰਾਉਣਾ ਚਾਹੁੰਦੇ ਹੋ, ਆ ਤੁਸੀਂ ਚੈੱਕ ਕਰ ਲਓ। ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਤੁਹਾਨੂੰ ਮਿਲ ਜਾਣੇ ਆ। ਹੈਵੀ ਚੀਜ਼ਾਂ ਤੁਸੀਂ ਦੇਖਣੀਆਂ ਆ, ਦੇਖੋ ਜਿਹੜੀਆਂ 2200, 25 2500 ਦੀਆਂ, ਇੱਥੇ ਤੁਹਾਨੂੰ ਦੇ ਦੇਣਾ ਆਪਾਂ 695 ਦੇ ਵਿੱਚ। 695 ਰੁਪਏ ਦੇ ਵਿੱਚ ਆਹ ਸੂਟ ਤੁਹਾਨੂੰ ਕਿਸੇ ਨੇ ਦੇਣਾ ਨਹੀਂ ਹੈਗਾ। ਤੁਸੀਂ ਦੇਖ ਲਓ, ਸਵੇਰ ਦੇ 8:30 ਵਜੇ ਸਵੇਰ ਤੋਂ ਇੱਥੇ ਕਸਟਮਰ ਆਉਣੇ ਸ਼ੁਰੂ ਹੋ ਜਾਂਦੇ ਹੈਗੇ ਆ। ਲੋਕ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਆਉਂਦੇ ਆ। ਬਾਈ, ਦੁਕਾਨਦਾਰ ਤਾਂ 10-10 ਵਜੇ, 11-11 ਵਜੇ ਸ਼ਟਰ ਚੱਕ ਰਹੇ, ਤੁਸੀਂ 8 8:30 ਵਜੇ ਮੇਲਾ ਲਾ ਕੇ ਬੈਠੇ ਹੋ।
ਭਾਜੀ, ਮੇਲਾ ਤਾਂ ਹੀ ਲੱਗਦਾ, ਆਪਾਂ ਸੂਟ ਦੀ ਗੱਲ ਕਰ ਲੈਣੇ ਹੈਗੇ ਆ। ਆ ਸਾਕੋ ਹੈਗਾ 2595 ਦਾ ਸੂਟ, ਲੋਕੀ ਸਾਕੋ ਇਹੀ ਲਿਆ ਕੇ ਬਾਹਰ 34 3500 ਵੇਚੀ ਜਾਂਦੇ। ਇਹ ਚੀਜ਼ਾਂ ਮੇਰਾ ਫਰਕ ਆ ਇਹ।
ਅੱਛਾ, ਬੰਗਿਆਂ ਤੋਂ ਇੱਥੇ ਖਰੀਦ ਕੇ ਇੱਥੇ ਵੇਚੀ ਜਾਂਦੇ ਆ।
ਇੱਥੇ 34 3500 ਵੇਚੀ ਜਾਂਦੇ, ਉੱਪਰ ਕਹਿੰਦੇ ਡੁਪਲੀਕੇਸੀ ਆ, ਆਹ ਰੀਜਨਲ ਵਾਸ਼ੀ, ਇਹ ਸੇਮ ਹੀ ਯਾਰ, ਕੰਪੈਰੀਜ਼ਨ ਕਰਕੇ ਦੇਖ ਲਓ ਕੀ ਫਰਕ ਹੋਊਗਾ ਤਾਂ ਇਹ ਫਰਕ।
ਸੋ ਆਹ ਦੇਖੋ, ਵੱਡਾ ਤੁਹਾਨੂੰ ਅੱਜ ਅਸੀਂ ਨਾ ਇੱਕ ਆਹ ਵੀ ਗੱਲ ਦੱਸ ਦਿੰਦੇ ਆ ਵੀ ਬਹੁਤ ਸਾਰੇ ਦੁਕਾਨਦਾਰ Wada Depot ਦੇ ਕੱਪੜਾ ਲੈ ਕੇ ਜਾਂਦੇ ਆ, ਇੱਥੋਂ ਲੈ ਕੇ 1000, 1200 1200 ਰੁਪਈਆ ਮਹਿੰਗਾ ਬਾਜ਼ਾਰ ਦੇ ਵਿੱਚ ਸੂਟ ਇੱਥੋਂ ਵੇਚੀ ਜਾਂਦੇ ਆ। ਹੋਰ ਪਾਸੇ ਜਾ ਕੇ ਤੁਸੀਂ ਲੁੱਟ ਨਾ ਕਰਾਓ, ਸਿੱਧੇ ਡਾਇਰੈਕਟ ਤੁਸੀਂ Wada Depot ਆਜ਼ਾਦ ਚੌਕ Banga ਆ ਜਾਓ, ਜਿੱਥੇ ਤੁਹਾਨੂੰ ਵੱਡੇ ਫਾਇਦੇ ਹੋਣੇ ਆ। ਹੁਣ ਆਪਾਂ ਆਹ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿੱਦਾਂ ਦੀ ਵੀ ਤੁਸੀਂ ਚੀਜ਼ ਲੈਣੀ ਆ, ਮਤਲਬ ਸਾਡੇ ਕੋਲ 250 ਰੁਪਏ ਦਾ ਸੂਟ ਤਾਂ ਸ਼ੁਰੂ ਹੋ ਹੀ ਜਾਂਦਾ ਆ, 1000, 1200, 1500 ਜੇ ਤੁਸੀਂ ਦੇਣ ਲੈਣ ਲਈ ਲੈਣੇ, ਸ਼ਗਨਾਂ ਲੈਣੇ ਆ। ਆਹ ਦੇਖੋ, ਬੜਾ ਸੋਹਣਾ ਕਲਰ ਆ, 1295 ਰੁਪਏ ਦੇ ਵਿੱਚ ਅਸੀਂ ਦੇ ਦੇਣਾ, ਜਿਹੜਾ ਬਾਜ਼ਾਰ 'ਚ 3-3000 ਰੁਪਏ ਰੇਟ ਚੱਲਦਾ ਹੈਗਾ।
ਆਲ ਓਵਰ ਸੂਟ ਆ ਚੁੱਕਾ, ਡਿਜ਼ਾਈਨ ਕਿੰਨੀ ਵਧੀਆ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਕਿੰਨਾ ਵਧੀਆ ਕਲਰ ਆ ਚੁੱਕਾ ਹੈਗਾ। ਸਿਰਫ ਆਪਾਂ ਦੇਣਾ 1495 ਰੁਪਏ ਵਿੱਚ।
ਲਓ, ਆਹ ਤੁਸੀਂ ਹੁਣ ਚੈੱਕ ਕਰ ਲਓ, ਤੁਸੀਂ ਸੋਚਿਆ ਨਹੀਂ ਹੋਣਾ। ਦੇਖੋ, ਬੁਟੀਕਾਂ ਵਾਲੇ ਪੀਸ ਆ, ਕਢਾਈਆਂ ਕਢੂਈਆਂ ਕੱਢੀਆਂ, ਕੋਈ ਪਾਕਿਸਤਾਨੀ ਕਹਿੰਦਾ, ਕੋਈ ਕੁਛ ਕਹਿੰਦਾ। ਦੇਖੋ ਪੂਰਾ, ਦੇਖੋ ਕਿੰਨਾ ਪਿਆਰਾ ਸੈੱਟ ਹੈਗਾ। 2200 2500 ਤੋਂ ਘੱਟ ਕੋਈ ਦਿੰਦਾ ਨਹੀਂ। ਸਾਡਾ ਰੇਟ ਦੇਖ ਲਓ, ਸਿਰਫ 895 ਰੁਪਏ ਦੇ ਵਿੱਚ ਸੂਟ ਦੇਣਾ।
ਨਾਲੇ ਕਲਰ ਵੀ ਦੇਖੋ ਇੱਕ ਤੋਂ ਹਟ ਕੇ ਆ ਚੁੱਕਾ, ਡਿਜ਼ਾਈਨ ਕਿੰਨੀ ਵਧੀਆ ਆ ਚੁੱਕੀ। ਆਲ ਓਵਰ ਸੂਟ ਹੈਗਾ 5 ਮੀਟਰ। ਨਾਲ ਦੇਖੋ ਨੈਕ ਦੇ ਉੱਪਰ ਕਿੰਨਾ ਪਿਆਰਾ ਵਰਕ ਆ ਚੁੱਕਾ, ਘੇਰੇ ਤੇ ਵਰਕ ਆ ਚੁੱਕਾ ਹੈ ਤੇ ਨਾਲ ਦੇਖੋ ਬਾਟਮ ਤੇ ਵੀ ਵਰਕ ਆ ਚੁੱਕਾ ਹੈਗਾ। ਇਹ ਵੀ ਆਪਾਂ ਤੁਹਾਨੂੰ ਸਿਰਫ 1495 ਦੇਣਾ ਹੈਗਾ ਆ।
ਚਾਹੇ ਤੁਸੀਂ ਪਿੰਡਾਂ ਵਾਲੇ ਕਸਟਮਰ ਹੋ, ਸ਼ਹਿਰਾਂ ਵਾਲੇ ਹੋ, ਕੈਨੇਡਾ, ਅਮਰੀਕਾ, ਇੰਗਲੈਂਡ, ਤੁਹਾਡੇ NRI ਭੈਣ ਭਰਾ ਆ, ਤੁਹਾਡੇ ਸਾਰਿਆਂ ਦੇ ਫਾਇਦੇ ਕਰਨੇ ਆ। ਦੇਖੋ, ਬੜਾ ਸੋਹਣਾ ਲਗਜ਼ਰੀ ਪੀਸ ਆ। ਦੇਖੋ, ਗਲੇ ਤੇ ਕਿੰਨਾ ਪਿਆਰਾ ਵਰਕ ਕੀਤਾ ਹੈਗਾ, ਘੇਰੇ ਤੇ, ਬਾਹਾਂ ਤੇ ਕਿੰਨਾ ਸੋਹਣਾ ਕੰਮ ਹੈਗਾ। ਇਹ ਕੋਈ 4000 5000 ਦਾ ਸੂਟ ਨਹੀਂ ਹੈਗਾ, ਇਹ ਤੁਹਾਨੂੰ ਅਸੀਂ ਦੇਵਾਂਗੇ ਸਿਰਫ 1895 ਰੁਪਏ ਦਾ ਸੂਟ।
ਆ ਦੇਖੋ ਗਲਾਸ ਫੈਬਰਿਕ ਆ ਚੁੱਕਾ ਹੈਗਾ, ਕਿੰਨਾ ਹੈਵੀ ਦੇਖੋ ਆ ਚੁੱਕਾ, ਪੂਰਾ ਫਰੰਟ ਹੈਵੀ ਹੈ ਤੇ ਨਾਲ ਦੇਖੋ ਘੇਰੇ ਤੇ ਕਿੰਨੇ ਕਿੰਨੇ ਪਿਆਰੇ ਵਰਕ ਆ ਚੁੱਕੇ ਹੈਗੇ। ਬਾਹਰ ਕੋਈ ਮੰਗਦਾ 1800, ਕੋਈ ਮੰਗਦਾ 2000 ਰੁਪਿਆ। Wada Depot ਬੰਗਿਆ ਲੈ ਸਿਰਫ 1250 ਰੁਪਏ ਵਿੱਚ। ਇਹ ਦੇਖੋ ਵੇਸ਼ ਵਾਲੇ ਚ ਕਲਰ ਆ ਚੁੱਕਿਆ ਹੈਗਾ, ਵੱਖੋ ਵੱਖਰੇ ਆਰਟੀਕਲ ਆ ਚੁੱਕਿਆ ਹੈਗਾ, ਲਾਈਟ ਤੋਂ ਲਾਈਟ ਕਲਰ, ਡਾਰਕ ਤੋਂ ਡਾਰਕ ਆ ਚੁੱਕਾ, ਜਿੱਦਾਂ ਤੁਸੀਂ ਮਰਜ਼ੀ ਕਢਾਈ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ, ਤੁਹਾਨੂੰ ਹਨਾ ਆਪਾਂ ਸੋਨਾ ਚਾਂਦੀ ਵਾਲਾ ਸੂਟ ਵੀ ਦਿਖਾਉਂਦੇ ਆ, ਬੜਾ ਬਾਜ਼ਾਰ ਦੇ ਵਿੱਚ ਚੱਲਦਾ ਹੈ ਸਾਡੇ ਕੋਲ ਨਾ। ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਮਿਲ ਜਾਂਦੇ ਹੈਗੇ ਆ। ਸੂਟ ਤਾਂ ਇਹ ਬੜਾ ਸੋਹਣਾ ਆ, ਸੂਟ ਦੇ ਨਾਲ ਤੁਹਾਨੂੰ ਮੈਂ ਹੁਣ ਦੁਪੱਟਾ ਵੀ ਦਿਖਾਊਂਗਾ। ਇਹ ਸੋਨਾ ਚਾਂਦੀ ਵਾਲਾ ਸੂਟ ਤੁਹਾਨੂੰ ਅਸੀਂ ਸਿਰਫ 800 ਰੁਪਏ ਦੇ ਵਿੱਚ, 700 ਰੁਪਏ ਦੇ ਵਿੱਚ ਇਦਾਂ ਦੇ ਦੇਣਾ। ਦੁਪੱਟਾ ਵੀ ਤੁਸੀਂ ਚੈੱਕ ਕਰ ਲਓ, ਆਹ ਦੇਖੋ, ਬੜਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਆ। ਤੁਸੀਂ ਬਲੈਕ ਕਲਰ ਲੈਣਾ, ਤੁਸੀਂ ਵਾਈਟ ਲੈਣਾ, ਇਹ ਵੱਡਾ ਡਿਪੂ ਦੇ ਇੱਕੋ ਹੀ ਛੱਤ ਹੇਠ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਣੀ ਆ। ਤੁਸੀਂ ਹਰ ਤਰ੍ਹਾਂ ਦੀ ਚੀਜ਼ ਦੇਣ ਲੈਣ ਲੈਣਾ, ਜਿੱਦਾਂ ਦਾ ਤੁਹਾਡਾ ਬਜਟ ਆ, ਤੁਸੀਂ ਉਹਦੇ ਅਕੋਰਡਿੰਗ ਇੱਥੋਂ ਕੱਪੜਾ ਲੈ ਕੇ ਜਾ ਸਕਦੇ ਆ। ਇਹ 3000, 3200, 3500, 3500 ਦਾ ਸੂਟ ਵਿਕਦਾ। ਸਾਰਾ ਸੂਟ ਤੁਸੀਂ ਚੈੱਕ ਕਰ ਲਓ। ਪਰ ਸਾਡਾ ਹੁਣ ਰੇਟ ਵੀ ਦੇਖੋ, ਇੱਥੇ ਆਉਣ ਦਾ ਸਾਡਾ ਫਾਇਦਾ ਕੀ ਹੈਗਾ ਵੀ ਅਸੀਂ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤੇ ਆ।
1200।
3000 ਵਾਲਾ ਫੋਟੋ ਵਾਲਾ ਪੀਸ 1250 ਚ ਦੇ ਰਹੇ ਆ। ਆਹ ਦੇਖੋ, ਇਦਾਂ ਦੇ ਲਗਜ਼ਰੀ ਸੂਟ ਆ। ਸੋ ਤੁਸੀਂ ਆ ਜਾਓ, ਲੁੱਟਾਂ ਨਾ ਕਰਾਓ, ਸਿੱਧਾ ਡਾਇਰੈਕਟ ਤੁਸੀਂ ਵੱਡਾ ਡਿਪੂ ਜਾ ਜਾਓ, Banga ਆ ਜਾਓ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਲੈ ਕੱਪੜਾ ਵੇਚਦੇ ਹੋ, ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਜੋ ਫਾਇਦਾ ਸਾਡਾ ਵੱਡਾ ਡਿਪੂ Banga ਨੇ ਕਰਨਾ, ਹੋਰ ਕੋਈ ਨਹੀਂ ਕਰ ਸਕਦਾ। ਇੱਥੇ ਤੁਹਾਨੂੰ ਸਿਰਫ 5-5 ਰੁਪਏ, 2-2 ਰੁਪਏ, 10-10 ਰੁਪਏ ਦੇ ਮਾਰਜਨ ਦੇ ਸੂਟ ਇੱਥੇ ਵੇਚੇ ਜਾਂਦੇ ਆ। ਬਹੁਤ ਵੱਡਾ ਦੇਖੋ ਤੁਸੀਂ ਸ਼ੋਰੂਮ ਹੈਗਾ ਆ। ਸਵੇਰ ਤੋਂ ਲੋਕ ਆਉਂਦੇ ਆ, ਲੋਕਾਂ ਦਾ ਇਕੱਠ ਬਹੁਤ ਹੁੰਦਾ। ਲੋਕ ਦੇਖੋ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੋਂ ਆ ਰਹੇ ਆ, ਦੂਰੋਂ ਦੂਰੋਂ ਇਸ ਕਰਕੇ ਆ ਰਹੇ ਆ ਕਿਉਂਕਿ ਲੋਕਾਂ ਦੇ ਫਾਇਦੇ ਹੈਗੇ ਆ। ਸੂਟਾਂ ਨਾਲ ਨਾਲ ਤੁਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ ਤੇ ਇਹ ਵੀ ਤੁਹਾਨੂੰ ਬਹੁਤ ਸਸਤੇ ਰੇਟਾਂ ਤੇ ਮਿਲ ਜਾਣੇ ਆ। ਸਾਡੇ ਕੋਲ 895 ਰੁਪਏ ਤੋਂ ਸ਼ਰਾਰਾ ਸੂਟ ਸ਼ੁਰੂ ਹੈਗਾ। ਨੰਬਰ ਸਕਰੀਨ ਤੇ, ਤੁਸੀਂ ਹੋਰ ਕੋਈ ਜਾਣਕਾਰੀ ਦਾ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Banga.